ਪਟਿਆਲਾ ਵਿੱਚ ਇੱਕ ਵਾਰ ਫਿਰ ਤੋਂ ਖਾਕੀ ਤੇ ਇੱਕ ਇਲਜ਼ਾਮ ਜਿਹੜਾ ਉਹ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸ ਦੇਈਏ, ਮਾਮਲਾ ਇੰਜ ਹੈ ਕਿ ਪਟਿਆਲਾ ਸ਼ਹਿਰ ਦੇ ਸਰਕਾਰੀ ਰਜਿੰਦਰ ਹਸਪਤਾਲ ਵਿੱਚ ਇੱਕ ਜੋਤੀ ਨਾਮਕ ਮਹਿਲਾ ਜਿਹੜੀ ਹੈ ਉਹ ਭਰਤੀ ਹੁੰਦੀ ਹੈ, ਜਿਸ ਦੇ ਘਰ ਵਾਲੇ ਦਾ ਕਹਿਣਾ ਹੈ ਕਿ ਉਹ ਬੇਸ਼ੁੱਧ ਹਾਲਾਤ ਵਿੱਚ ਪਈ ਮਿਲੀ ਸੀ ਤੇ ਲੋਕ ਉਸ ਨੂੰ 108 ਐਂਬੂਲੈਂਸ ਵਿੱਚ ਹਸਪਤਾਲ ਲਿਆਂਦੇ ਨੇ ਤੇ ਜਦੋਂ ਮੈਂ ਪਹੁੰਚ ਕੇ ਪਤਾ ਕੀਤਾ ਤਾਂ ਪਤਾ ਲੱਗਿਆ ਕਿ ਉਸਨੇ ਕੁਝ ਜ਼ਹਿਰੀਲਾ ਪਦਾਰਥ ਖਾ ਲਿਆ ਹੈ ਤੇ ਫਿਲਹਾਲ ਉਸ ਦਾ ਇਲਾਜ ਜਿਹੜਾ ਉਹ ਚੱਲ ਰਿਹਾ ਹੈ ਤੇ ਹੁਣ ਉਹ ਠੀਕ ਹੈ। ਜਦੋਂ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਪੁੱਛ ਪੜਤਾਲ ਕੀਤੀ ਗਈ ਤਾਂ ਪੀੜਿਤ ਮਹਿਲਾ ਜੋਤੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਸ ਦੀ ਬੀਤੇ ਦਿਨੀ ਇੱਕ ਆਪਣੇ ਘਰ ਦੇ ਸਾਹਮਣੇ ਰਹਿ ਰਹੀ ਇੱਕ ਪੜੋਸਣ ਨਾਲ ਕਹਾ ਸੁਣੀ ਹੋਈ ਸੀ, ਜਿਸ ਵਿੱਚ ਉਸਨੇ ਵੀ ਅਪਸ਼ਬਦ ਬੋਲੇ ਤਾਂ ਮੈਂ ਵੀ ਅਪਸ਼ਬਦ ਬੋਲੇ, ਪਰ ਮੇਰੇ ਬੋਲੇ ਅਪਸ਼ਬਦ ਦੀ ਉਹਨਾਂ ਵੱਲੋਂ ਵੀਡੀਓ ਰਿਕਾਰਡਿੰਗ ਕਰਕੇ ਸੋਸ਼ਲ ਮੀਡੀਆ ਉੱਪਰ ਵਾਇਰਲ ਕੀਤੀ ਗਈ, ਜਿਸ ਤੋਂ ਮੈਂ ਅਣਜਾਣ ਸੀ ਅਤੇ ਸਾਡੇ ਕਿਸੇ ਰਿਸ਼ਤੇਦਾਰ ਵੱਲੋਂ ਸਾਨੂੰ ਇਸ ਬਾਰੇ ਦੱਸਿਆ ਗਿਆ ਤੇ ਵੀਡੀਓ ਦੇਖਣ ਤੋਂ ਬਾਅਦ ਅਸੀਂ ਥਾਣਾ ਕੋਤਵਾਲੀ ਸ਼ਿਕਾਇਤ ਦਰਜ ਕਰਵਾਉਂਦੇ ਹਾਂ, ਪਹੁੰਚਦੇ ਹਾਂ ਤੇ ਇਨਸਾਫ ਦਾ ਇੰਤਜ਼ਾਰ ਜਿਹੜਾ ਹੈ ਉਹ ਕਰਦੇ ਹਾਂ, ਪਰ ਇਸ ਤੋਂ ਬਿਲਕੁਲ ਉਲਟ ਹੋਇਆ। ਥਾਣਾ ਕੋਤਵਾਲੀ ਵਿੱਚ ਤੈਨਾਤ ਇੱਕ ਏਐਸਆਈ ਵੱਲੋਂ ਮੈਨੂੰ ਬਾਰ-ਬਾਰ ਥਾਣੇ ਬੁਲਾਇਆ ਗਿਆ, ਗਾਲੀ ਗਲੋਚ ਵੀ ਕੀਤੀ ਗਈ ਅਤੇ ਮੈਨੂੰ ਗਲਤ ਕੰਮ ਕਰਨ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਜਦੋਂ ਮੈਂ ਗਲਤ ਕੰਮ ਕਰਨ ਲਈ ਉਸ ਵੱਲੋਂ ਮਜਬੂਰ ਕੀਤਾ ਗਿਆ ਤੇ ਜਦੋਂ ਮੈਂ ਇਸ ਦੇ ਉੱਤੋਂ ਜਿਹੜਾ ਹੈ ਮਨਾ ਕੀਤਾ ਤਾਂ ਉਸ ਦੇ ਵੱਲੋਂ ਜਿਹੜਾ ਹੈ ਗਾਲੀ ਗਲੋਚ ਜਿਹੜੀ ਹੈ ਉਹ ਕੀਤੀ ਗਈ ਤੇ ਉਸਨੇ ਗਲਤ ਕੰਮ ਨਾ ਕਰਨ ਦੀ ਸੂਰਤ ਦੇ ਵਿੱਚ ਉਸ ਦੇ ਉੱਤੇ ਜਿਹੜਾ ਹੈ ਝੂਠਾ ਪਰਚਾ ਵੀ ਜਿਹੜਾ ਹੈ ਉਹ ਦਰਜ ਕੀਤਾ ਹੈ ਤੇ ਧਮਕੀਆਂ ਵੀ ਦਿੱਤੀਆਂ ਨੇ। ਉਸਨੇ ਕਿਹਾ, ਮੈਂ ਬਹੁਤ ਪਰੇਸ਼ਾਨ ਹੋ ਕੇ ਕਦਮ ਚੁੱਕਣ ਲਈ ਮਜਬੂਰ ਹੋ ਗਈ ਅਤੇ ਜੋਤੀ ਨੇ ਵੀ ਦੱਸਿਆ ਹੈ ਕਿ ਉਸਦੇ ਗਵਾਂਢ ਵਿੱਚ ਰਹਿ ਰਹੇ ਵਿਅਕਤੀ ਵੱਲੋਂ ਉਸ ਤੇ ਗਲਤ ਨਜ਼ਰ ਰੱਖੀ ਜਾਂਦੀ ਸੀ। ਜਦੋਂ ਇਸ ਦਾ ਵਿਰੋਧ ਕੀਤਾ ਤਾਂ ਉਹਨਾਂ ਨੇ ਜਿਹੜਾ ਹੈ ਲੜਾਈ ਦੀ ਸ਼ੁਰੂਆਤ ਉਹਨਾਂ ਨੇ ਕਰ ਦਿੱਤੀ। ਇਸ ਦੇ ਉੱਤੇ ਐਸਐਚਓ ਢਿੱਲੋਂ ਨੇ ਵੀ ਕਿਹਾ ਹੈ ਕਿ ਜੇਕਰ ਕੋਈ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਹਰਕਤ ਦੇ ਵਿੱਚ ਸ਼ਾਮਿਲ ਹੋਇਆ ਤਾਂ ਉਸ ਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਦੱਸ ਦੇਈਏ, ਜੋਤੀ ਦਾ ਪਰਿਵਾਰ ਐਸਐਸਪੀ ਪਟਿਆਲਾ ਕੋਲ ਵੀ ਗੁਹਾਰ ਲਾ ਚੁੱਕਿਆ ਤੇ ਉੱਥੋਂ ਇਹ ਮਾਮਲਾ ਜਿਹੜਾ ਹੈ ਡੀਐਸਪੀ ਸਿਟੀ 1 ਕੋਲ ਟਰਾਂਸਫਰ ਹੋ ਚੁੱਕਿਆ ਹੈ। ਇੱਥੇ ਹੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਇੱਕ ਔਰਤ ਆਪਣਾ ਦੁੱਖੜਾ ਲੈ ਕੇ ਜਦੋਂ ਪੁਲਿਸ ਮੁਲਾਜ਼ਮ ਕੋਲ ਪਹੁੰਚਦੀ ਹੈ ਤਾਂ ਉਸ ਵੱਲੋਂ ਅਜਿਹਾ ਵਿਵਹਾਰ ਕੀਤੇ ਜਾਣਾ ਠੀਕ ਨਹੀਂ ਹੈ ਜਾਂ ਗਲਤ ਹੈ ਕਿ ਜੋਤੀ ਅਤੇ ਉਸਦੇ ਘਰਵਾਲੇ ਵੱਲੋਂ ਇਲਜ਼ਾਮ ਜਿਹੜੇ ਉਹ ਲਗਾਏ ਗਏ ਨੇ, ਇਹਨਾਂ ਜਿਹੜਾ ਹੈ ਇਹ ਕਿੰਨਾ ਕੁ ਵਾਜਬ ਹੈ, ਸਹੀ ਗੱਲ ਹੈ। ਨਸ਼ਾ ਤਸਕਰ ਦੇ ਉੱਤੇ ਕਾਰਵਾਈ ਕਰਨੀ ਜਿਹੜੀ ਹੈ ਉਹ ਦੂਰ ਦੀ ਗੱਲ ਹੈ, ਉਸ ਉੱਤੇ ਸਿੱਧੇ ਤੌਰ ਤੇ ਵੀ ਕੀਤੀ ਜਾ ਸਕਦੀ ਹੈ, ਪਰ ਇੱਕ ਮਹਿਲਾ ਦਾ ਆਪਣੀ ਜੀਵਨ ਲੀਲਾ ਸਮਾਪਤ ਕਰਨ ਵਰਗਾ ਵੱਡਾ ਕਦਮ ਚੁੱਕਣਾ ਇੱਕ ਵੱਡੇ ਸਵਾਲ ਜਿਹੜਾ ਹੈ ਉਹ ਖੜਾ ਕਰਦਾ ਹੈ।
ਸਾਡੇ ਸਾਹਮਣੇ ਪੜੋਸੀ ਨਾਲ ਲੜਾਈ ਹੋਈ ਸੀ ਤੇ ਉਹਦਾ ਘਰ ਵਾਲਾ ਗੰਦੀ ਨਿਗਾਹ ਰੱਖਦਾ ਸੀ ਤੇ ਮੈਂ ਉਸਨੂੰ ਨੋਰਮਲ ਤਰੀਕੇ ਨਾਲ ਕਿਹਾ ਵੀ ਤੂੰ ਆਪਣੇ ਘਰ ਨੂੰ ਸਮਝਾ ਕੇ ਰੱਖ, ਤੇ ਉਸਨੇ ਨਾ ਜਾਤ ਬਾਰੇ ਬਹੁਤ ਗਲਤ ਬੋਲੀ ਤੇ ਮੈਨੂੰ ਕਹਿੰਦੀ, ਤੇਰੀ ਅਸ਼ਲੀਲ ਵੀਡੀਓ ਵੀ ਹੈਗੀ, ਸਾਰੇ ਸਾਹਮਣੇ ਦਿਖਾਵਾਂਗੀ, ਨਹੀਂ ਤੇ ਤੂੰ ਮੈਨੂੰ ਪੈਸੇ ਦੇ। ਮੈਂ ਕਿਹਾ, ਜੇ ਮੇਰੀ ਵੀਡੀਓ ਹੈਗੀ ਤਾਂ ਤੂੰ ਦਿਖਾ, ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਹੈ। ਤੇ ਫਿਰ ਉਹ ਚੁੱਪ ਕਰ ਗਈ ਗਾਲਾਂ ਗੂਲਾਂ ਦੇ ਕੇ। ਫਿਰ ਮੈਨੇ ਗਾਲਾਂ ਕੱਢੀ, ਉਹਨੇ ਵੀਡੀਓ ਬਣਾ ਕੇ ਇੰਸਟਾਗ੍ਰਾਮ ਤੇ ਪੋਸਟ ਕਰਵਾਤੀਆਂ।
ਤੇ ਸਾਨੂੰ ਇਸ ਚੀਜ਼ ਬਾਰੇ ਪਤਾ ਨਹੀਂ ਸੀ ਤੇ ਉਸ ਮਹੱਲੇ ਵਾਲਿਆਂ ਨੇ ਕਿਹਾ, ਉਹਨੂੰ ਵੀ ਝਿੜਕਿਆ, ਮੈਨੂੰ ਵੀ ਝਿੜਕਿਆ, ਭਈ ਤੁਸੀਂ ਬੰਦ ਕਰੋ ਲੜਾਈ, ਅੰਦਰ ਬੈਠ ਜਾਓ ਜਾ ਕੇ। ਤੇ ਅਸੀਂ ਆਪਣੇ ਅੰਦਰ ਬੈਠ ਕੇ ਜਾ ਕੇ, ਸਾਨੂੰ ਇਸ ਚੀਜ਼ ਬਾਰੇ ਪਤਾ ਨਹੀਂ ਸੀ ਕਿ ਹਾਂ ਇਹਨਾਂ ਨੇ ਪੋਸਟ ਪਾਈ ਹੈ। ਤੇ ਮੈਨੂੰ ਸਹਾਰਨਪੁਰ ਤੋਂ ਮੇਰੇ ਭਾਣਜੇ ਦਾ ਫੋਨ ਆਇਆ ਕਿ ਹਾਂ ਕਿ ਇੱਦਾਂ ਇੱਦਾਂ ਗੱਲ ਹੋਈ ਹੈ। ਅਸੀਂ ਕਿਹਾ ਨਹੀਂ। ਕਹਿੰਦਾ ਤੂੰ, ਮੈਂ ਕਿਹਾ ਜੇ ਤੇਰੇ ਕੋਲ ਵੀਡੀਓ ਹੈਗੀ ਤੂੰ ਦਿਖਾ ਸਾਨੂੰ। ਤੇ ਉਸਨੇ ਵੀਡੀਓ ਭੇਜੀ। ਮੈਂ ਥਾਣੇ ਕੰਪਲੇਂਟ ਕਰਨ ਗਈ ਜੀ 1:30 ਵਜੇ ਤੇ ਉੱਥੇ ਕੰਪਲੇਂਟ ਦੇ ਕੇ ਆਈ, ਉਹ ਵੀ ਕੰਪਲੇਂਟ ਦੇ ਕੇ ਆਈ ਤੇ ਮੇਰੀ ਕੰਪਲੇਂਟ ਦੀ ਕੋਈ ਸੁਣਵਾਈ ਨਹੀਂ ਹੋਈ। ਤੇ ਉਹ ਤਾਂ ਕਹਿੰਦੀ ਜੀ ਮੈਂ ਤਾਂ ਪੁਲਿਸ ਵਾਲਿਆਂ ਨੂੰ ਪੈਸੇ ਚੜਾਏ ਹੋਏ, ਤਾਂ ਸੁਣਵਾਈ ਮੇਰੀ ਹੋਈ ਹੋਏਗੀ। ਹਾਂਜੀ। ਤੇ ਬਲਵਿੰਦਰ ਸਰ ਮੈਨੂੰ ਰੋਜ਼ ਬੁਲਾ ਲੈਂਦੇ ਸੀ, ਮਤਲਬ ਕਿ 10 ਵਜੇ ਬੁਲਾਉਂਦੇ ਸੀ, 4 ਵਜੇ ਛੱਡਦੇ ਸੀ। ਤੇ ਥਾਣੇ 'ਚ ਬਹੁਤ ਐਸਆਈ।
ਕਿੱਥੇ ਬੁਲਾਉਂਦੇ ਸੀ? ਕੌਣ ਹੈ ਬਲਵਿੰਦਰ, ਕੌਣ ਹੈ? ਐਸਆਈ। ਅੱਛਾ, ਕੀ ਕਹਿੰਦੇ?
ਉਹ ਬਹੁਤ ਬਦਤਮੀਜ਼ੀ ਨਾਲ ਪੇਸ਼ ਆਏ, ਗਾਲਾਂ ਕੱਢੀਆਂ ਮੈਨੂੰ ਪਰਸੋਂ ਇੰਨੀਆਂ ਗੰਦੀਆਂ ਗੰਦੀਆਂ, ਬਹੁਤ ਜ਼ਿਆਦੇ। ਹਾਂਜੀ।
ਕਿਹੜੇ ਥਾਣੇ 'ਚ ਕੱਢੀਆਂ ਗਾਲਾਂ?
ਆ ਕਿਲਾ ਚੌਂਕ।
ਕੋਤਵਾਲੀ।
ਹਾਂਜੀ।
ਅੱਛਾ, ਗਾਲਾਂ ਕਿਉਂ ਕੱਢੀਆਂ ਤੁਹਾਨੂੰ?
ਤੇ ਉਹ ਕਹਿੰਦੇ ਕੀ ਕਹਿੰਦੇ ਆ ਪੈਸੇ ਦੇ ਜਾਂ ਮੇਰੇ ਨਾਲ ਇੱਕ ਰਾਤ ਰਹਿ, ਨਹੀਂ ਤਾਂ ਕੀ ਕਹਿੰਦੇ ਆ ਕਿ ਤੈਨੂੰ ਇਹੋ ਜਿਹਾ ਟੰਗਾਂਗੇ ਨਾ ਤੂੰ ਯਾਦ ਰੱਖੀ ਤੈਨੂੰ 20 ਸਾਲਾਂ ਲਈ।
ਤੁਹਾਨੂੰ ਕਹਿੰਦੇ?
ਹਾਂਜੀ, ਝੂਠਾ ਪਰਚਾ ਪਾਉਣ ਨੂੰ ਕਹਿੰਦੇ ਜੀ ਮੇਰੇ ਤੇ ਮੇਰੇ ਹਸਬੈਂਡ ਤੇ।
ਅੱਛਾ ਜੀ।
ਹਾਂਜੀ।
ਤੇ ਫਿਰ ਤੁਸੀਂ ਹਸਪਤਾਲ ਕਿਉਂ ਦਾਖਲ ਹੋਏ?
ਫਿਰ ਜੀ ਕੀ ਕਰਦੀ, ਮੈਨੂੰ ਬਹੁਤ ਜ਼ਿਆਦਾ ਟੌਰਚਰ ਕਰ ਰਹੇ ਨੇ, ਬਹੁਤ ਜ਼ਿਆਦਾ।
ਕੌਣ ਟੌਰਚਰ ਕਰਦਾ?
ਬਲਵਿੰਦਰ ਐਸਆਈ ਜੀ ਤੇ ਨਾਲ ਉਹਦਾ ਜਿਹਦੇ ਨਾਲ ਲੜਾਈ ਹੋਈ ਉਹਦਾ ਹਸਬੈਂਡ ਸਵਾਤੀ ਦਾ।
ਅੱਛਾ, ਫਿਰ ਤੁਸੀਂ ਇਹਦੀ ਰਿਪੋਰਟ ਉੱਪਰ ਅਧਿਕਾਰੀਆਂ ਨੂੰ ਨਹੀਂ ਦਿੱਤੀ?
ਦਿੱਤੀ ਸੀ ਜੀ, ਐਸਐਸਪੀ ਦੇ ਦਫ਼ਤਰ ਦਿੱਤੀ ਹੋਈ ਹੈ। ਉੱਥੋਂ ਉਹਦੇ ਕੀ ਕਹਿੰਦੇ ਫੋਨ ਕਰਾਇਆ ਸੀ, ਉਹ ਕਹਿੰਦੇ ਤੂੰ ਜਿੱਥੋਂ ਮਰਜ਼ੀ ਫੋਨ ਕਰਾ ਲੈ। ਮੇਰੇ ਸਾਹਮਣੇ ਖੁਦ ਫੋਨ ਕੀਤਾ ਸੀ, ਉਹ ਕਹਿੰਦੇ ਭਾਈ ਤੂੰ ਨਿਬੜਵਾ ਦੇ ਇਹਨਾਂ ਦਾ ਦਬਕਾ ਦੁਬਕਾ ਮਾਰ ਕੇ। ਕਹਿੰਦਾ ਜੀ ਠੀਕ ਹੈ। ਮੈਨੂੰ ਸੁਖਵਿੰਦਰ ਸਰ ਕਹਿੰਦੇ ਤੂੰ ਕਿੱਥੋਂ ਆਈ ਹੈ? ਮੈਂ ਕਿਹਾ ਸਰ ਜਿੱਥੋਂ ਆਉਂਦੇ ਅਸੀਂ ਉੱਥੋਂ ਹੀ ਆਏ ਆ। ਤੇ ਕਹਿੰਦਾ ਸਾਨੂੰ ਤਾਂ ਪਤਾ ਤੂੰ ਕਿੱਥੋਂ ਆਈ ਹੈ। ਮੈਂ ਕਿਹਾ ਐਸਐਸਪੀ ਦੇ ਦਫ਼ਤਰ ਤੋਂ ਆਏ ਹਾਂ, ਔਰ ਕਿੱਥੋਂ ਆਏ ਆ? ਕਹਿੰਦਾ ਜਿੱਥੇ ਮਰਜ਼ੀ ਭੱਜ ਲੈ, ਕਹਿੰਦਾ ਜੋ ਸਾਨੇ ਕਰਨਾ ਤਾਂ ਕਰਨਾ ਹੀ ਹੈ ਤੇਰੇ ਤੇ।
ਅੱਛਾ।
ਹਾਂਜੀ।
ਤੇ ਫਿਰ ਤੁਸੀਂ ਕੀ ਕੀਤਾ, ਤੁਹਾਨੂੰ ਹਸਪਤਾਲ ਆਉਣਾ ਪਿਆ?
ਸਰ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ।
ਹੁਣ ਠੀਕ ਹੋ? ਸਿਹਤ ਠੀਕ ਹੈ?
ਹਾਂਜੀ।
ਉਹਨਾਂ ਦਾ ਕੀ ਕਹਿਣਾ ਸੀ ਕਿ ਐਸਐਸਪੀ ਦੇ ਕੋਲ ਜਾਣ ਦੀ ਵੀ ਉਹਨਾਂ ਨੇ ਪਰਵਾਹ ਨਹੀਂ ਕੀਤੀ ਹੈ?
ਹਾਂਜੀ, ਮੈਂ ਕੀ ਕਹਿੰਦੇ ਐਸਐਚਓ ਕੋਲ ਸਰ ਕੋਲ ਵੀ ਪੇਸ਼ ਹੋਈ ਸੀ, ਉਹ ਕਹਿੰਦੇ ਮੈਂ ਫੋਨ ਕਰ ਦਿੰਦਾ। ਉਹਨਾਂ ਨੇ ਕਿਸੇ ਚੀਜ਼ ਦੀ ਸੁਣਵਾਈ ਨਹੀਂ ਕੀਤੀ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਪ੍ਰਵੀਨ ਕੁਮਾਰ ਹੈ ਸਰ।
ਕਿੱਥੇ ਦੇ ਰਹਿਣ ਵਾਲੇ ਹੋ?
ਕ੍ਰਿਸ਼ਨਾ ਕਲੋਨੀ ਰਹਿਣ ਵਾਲਾ ਜੀ।
ਕੀ ਮਸਲਾ ਹੈ?
ਮਸਲਾ ਮੇਰੀ ਵਾਈਫ ਨਾਲ ਲੜਾਈ ਹੋਈ ਸੀ ਜੀ, ਲੇਡੀ ਲੜਾਈ ਹੋਈ ਸੀ। ਮੈਂ ਵਿੱਚ ਪਿਆ ਨਹੀਂ, ਮੈਂ ਆਪਣੀ ਵਾਈਫ ਨੂੰ ਗਾਲਾਂ ਕੱਢ ਕੇ ਅੰਦਰ ਬੁਲਾ ਲਿਆ, ਤੂੰ ਚੱਲ ਅੰਦਰ। ਉਹ ਮਹੱਲੇ ਵਾਲੇ ਵੀ ਕਹਿੰਦੇ ਚੱਲ ਅੰਦਰ, ਕਾਨੂੰਨ ਹੋ ਗਈ, ਬਹੁਤ ਹੋ ਗਈ। ਅਸੀਂ ਇਹਨੂੰ ਲੈ ਕੇ ਅੰਦਰ ਬਿਠਾ ਕੇ ਜੀ ਕੋਈ ਗੱਲ ਨਹੀਂ। ਉਹਨੇ ਇੰਸਟਾਗ੍ਰਾਮ ਤੇ ਵੀਡੀਓ ਪਾਤੀਆਂ, ਇਹਦੀ ਵੀਡੀਓ ਬਣਾ ਕੇ, ਤੇ ਉਹਨੂੰ ਕਹਿੰਦੀ ਤੇਰੀ ਵੀਡੀਓ ਇਸ ਤਰ੍ਹਾਂ ਤੇ ਵੀਡੀਓ ਪਈਆਂ, ਇਹ ਵੀਡੀਓ ਪਈਆਂ ਤੇਰੀਆਂ। ਅਸੀਂ ਕਹਿੰਦੇ ਹੈਗੀ ਆ, ਦਿਖਾ ਦੇ ਬਈ, ਤੂੰ ਸਾਨੂੰ ਦਿਖਾ, ਜੇ ਕਾਨੂੰਨ ਦੁਕਾਨ ਪਰਦਾ ਕਰਦੇ ਹੈਗੀ ਦਿਖਾ ਦੇ, ਠੀਕ ਹੈ। ਇਹਨੇ ਇਸ ਤੇ ਟੌਰਚਰ ਕਰਨ ਲੱਗ, ਕਹਿੰਦੀ ਮੈਂ ਇਹ ਉਹਨੇ ਵੀਡੀਓ ਪਾਤੀ ਪੂਰੀ ਆ ਜੀ, ਐਨ ਵੀਡੀਓ ਕਰਦੀ ਕਿ ਤੇ ਉਹਨੇ ਮੇਰੇ ਭਾਂਜਿਆਂ ਫੋਨ ਲੱਗ ਗਏ, ਮੇਰੇ ਰਿਸ਼ਤੇਦਾਰਾਂ ਫੋਨ ਲੱਗਿਆ। ਮੈਂ ਕਿਹਾ ਕੀ ਆ? ਕਹਿੰਦਾ ਕੀ ਚੱਕਰ ਪੈ ਗਿਆ? ਤੇ ਗੁਆਂਢੀ ਤੁਹਾਡਾ ਪਿਆ ਇੰਨਾ ਬੰਦਾ, ਇਹ ਕੀ ਚੱਕਰ ਪੈ ਗਿਆ? ਮੈਂ ਕਿਹਾ ਮਾੜੀ ਗੱਲ ਪਿੱਛੇ ਚੱਕਰ ਪੈ ਗਿਆ ਜੀ।
ਕੀ ਹੋਇਆ ਫਿਰ?
ਥਾਣੇ 'ਚ ਜੀ ਇਹਨਾਂ ਨੇ ਹਮਨੇ ਰਾਤੀ 1:30 ਵਜੇ ਰਿਪੋਰਟ ਲਗਾ ਕੇ ਆਏ। ਇਸ ਕੇਸ ਵੀ ਸੁਖਵਿੰਦਰ ਬਲਵਿੰਦਰ ਨੂੰ ਗਿਆ ਸਾਡਾ ਕੇਸ। ਅਸੀਂ ਸੋਚਿਆ ਆਪਣੇ ਬੰਦੇ ਚਲਿਆ ਗਿਆ। ਅਗਰ ਸੁਣਵਾਈ ਉਹਨਾਂ ਨੇ ਉਹਨਾਂ ਦੀ ਕਰੀ, ਸਾਡੀ ਬਿਲਕੁਲ ਨਹੀਂ ਕਰੀ। ਕਹਿੰਦੇ ਅਸੀਂ ਤਾਂ ਬਈ ਨਹੀਂ ਸੁਣਵਾਈ ਕਰਾਂਗੇ। ਮੈਂ 2 ਦਿਨ ਮੈਂ ਕੰਮ ਤੇ ਬਿਜੀ ਰਿਹਾ, ਮੈਂ ਪੇਸ਼ ਨਹੀਂ ਹੋਇਆ। ਕਹਿੰਦਾ ਤੂੰ ਸਾਨੂੰ ਫੁੱਦੂ ਸਮਝਦਾ ਹੈ, ਤੂੰ ਪੇਸ਼ ਕਿਉਂ ਨਹੀਂ ਹੋਇਆ? ਮੈਂ ਸਰ ਮੈਂ ਕੰਮ ਦਾ ਲੇਡੀ ਲਈ ਤੇ ਪਰ ਆਪ ਹੀ ਨਿਬੇੜ ਲੈਂਦੇ, ਫਿਰ ਕੰਪਰਾਈਜ਼ ਕਰਾ ਦਿਓ। ਫਿਰ ਮੈਂ ਐਸਐਸਸੀ ਦਫ਼ਤਰ ਕੱਲ੍ਹ ਗਿਆ ਸੀ, ਉੱਥੋਂ ਮੈंने ਲੀਡਰ ਸਾਹਿਬ ਤੋਂ ਫੋਨ ਕਰਵਾਇਆ ਸੀ। ਮੈਂ ਕਿਹਾ ਜੀ, ਉਹ ਲੀਡਰ ਸਾਹਿਬ ਨੇ ਫੋਨ ਕਰਿਆ ਸਾਡੇ ਸਾਹਮਣੇ, ਕਹਿੰਦਾ ਇਹਨਾਂ ਦਾ ਉੱਥੇ ਬਿਠਾ ਕੇ ਦੋਨੋਂ ਪਾਰਟੀਆਂ ਨਿਬੜਵਾ ਦੇ, ਚੱਲ ਦਬਕਾ ਦੁਕਾ ਮਾਰ ਕੇ ਨਿਬੜਵਾ ਦੇ। ਕਹਿੰਦਾ ਹਾਂਜੀ ਭੇਜ ਦੋ, ਨਿਬੜਵਾ ਦੇਣਾ। ਅਸੀਂ ਉੱਥੇ ਗਏ ਹਾਂ, ਸਾਨੂੰ ਕਹਿੰਦਾ ਜੋ ਕਰਨਾ ਕਰ ਲਓ। ਉੱਥੇ ਐਮਐਲਏ ਸਾਹਿਬ ਦਾ ਫੋਨ ਵੀ ਕਰਵਾਇਆ, ਰਾਹੁਲ ਪੀਏ ਦਾ ਫੋਨ ਵੀ ਆਇਆ ਵੀ ਨਿਬੇੜ ਦੋ ਦਾ। ਉਹਦੇ ਸਾਰੇ ਬੈਠੇ ਸੀ ਆਮ ਪਾਰਟੀ ਵਾਲੇ, ਉਹਨਾਂ ਸਾਰੇ ਨਿਬੇੜੋ ਜੀ। ਅਸੀਂ ਪਰਸੋਂ ਟਾਈਮ ਲਿਆ ਸੀ। ਫਿਰ ਇੱਥੇ ਇਹਨਾਂ ਟੋਰਚਰ ਕਰ ਰੱਖਿਆ ਇਹਨੇ। ਰਾਤ ਮੈਂ ਕੰਮ ਤੋਂ 9 ਵਜੇ ਆਇਆ, ਮੈਂ ਘਰ ਪੁੱਛਿਆ ਬੱਚਿਆਂ ਨੂੰ ਮੰਮੀ ਕਿੱਥੇ ਹੈ? ਕਹਿ ਰਿਹਾ ਮੰਮੀ ਮੰਡੀ ਗਈ ਹੈ। ਮੈਂ ਮੰਡੀ ਲੱਭਣ ਗਿਆ, ਮੰਡੀ ਨਹੀਂ ਮਿਲੀ ਮੈਨੂੰ। ਅੱਧੇ ਘੰਟੇ ਬਾਅਦ ਮੈਨੂੰ ਫੋਨ ਆਇਆ ਮੇਰੇ ਸਹੁਰੇ ਦਾ, ਕਹਿੰਦਾ ਜੋਤੀ ਕਿੱਥੇ ਹੈ? ਮੈਂ ਕਿਹਾ ਮੈਨੂੰ ਆਪ ਲੱਭ ਰਿਹਾ। ਕਹਿੰਦਾ ਉਹਦੀ ਸਹੇਲੀ ਦਾ ਫੋਨ ਆਇਆ, ਉੱਥੇ ਗਿਰੀ ਪਈ ਹੈ, ਇੱਕ ਵਾਰ ਹੋਟਲ ਸੀ ਉਹਦੇ ਸਾਹਮਣੇ ਪਾਰਕ ਸੀ, ਉੱਥੇ ਗਿਰੀ ਪਈ ਹੈ, ਉਹਨੇ ਦਵਾਈ ਖਾ ਕੇ ਉੱਥੇ ਗਿਰ ਗਈ। ਉੱਥੇ ਫਿਰ ਇਹ ਉੱਥੋਂ ਪਬਲਿਕ ਚੱਕ ਕੇ 108 ਵਾਲਿਆਂ ਨੇ ਉਰੇ ਲੈ ਕੇ ਆਏ ਇਹਨੂੰ। ਬਸ ਸਾਰੇ ਇੱਥੇ ਉਰੇ ਆਏ ਫਟਾਫਟ। ਮੈਂ ਕਿਹਾ ਤੂੰ ਇਹ ਕੰਮ ਕਾਹਨੂੰ ਕਰੇ? ਕਹਿੰਦੀ ਜਦ ਮੈਂ ਟੋਰਚਰ ਇਹਨੇ ਕਰੇ, ਕਿੰਨਾ ਗੰਦ ਕੱਢ ਰਿਹਾ, ਮੈਂ ਕਿਸ ਪਾਸੇ ਰਹਾਂ ਫਿਰ ਉਰੇ।
ਕੌਣ ਟੌਰਚਰ ਕਰਦਾ ਜੀ?
ਇਹ ਆਪਣੇ ਆਪਣੇ ਥਾਣੇ ਕੋਤਵਾਲੀ ਵਾਲੇ।
ਕੀ ਨਾਮ ਹੈ?
ਬਲਵਿੰਦਰ ਜੀ।
ਕਿਉਂ ਕਰ ਰਹੇ, ਤੁਹਾਨੂੰ ਲੱਗਦਾ ਕਿਉਂ ਕਰ ਰਹੇ ਤੁਹਾਡੇ ਨਾਲ?
ਉਹ ਕਹਿੰਦੇ ਸਾਨੂੰ ਪੈਸਾ ਚੜਾ। ਦੱਸੋ ਆ ਵੀ ਸਾਡੇ ਉਹਨੇ ਉਹ ਜਨਾਨੀ ਡਾਂਸਰ ਮਹੱਲੇ ਕਹਿ ਰਹੀ ਹੈ ਮੈਂ 30,000 ਦਿੱਤਾ ਹੈ। ਕਿਵੇਂ ਦਾ ਜਦ ਬਲਵਿੰਦਰ ਸਾਡੀ ਸੁਣੇਗਾ ਨਹੀਂ? ਬਲਵਿੰਦਰ ਕਿਉਂ ਨਹੀਂ ਸੁਣੇਗਾ ਸਾਡੀ? ਸੁਣੇਗਾ ਸਾਡੀ, ਤੁਹਾਡੀ ਨਹੀਂ ਰੱਖੇਗਾ, ਤਾਂ ਹੀ ਸਾਨੂੰ ਦਬਕੇ ਮਾਰ ਰਿਹਾ।
ਜਦੋਂ ਤੁਸੀਂ ਥਾਣੇ ਜਾਂਦੇ, ਤੁਹਾਨੂੰ ਕਹਿੰਦਾ ਕੀ ਆ?
ਬਹਿ ਜਾਓ ਆਰਾਮ ਨਾਲ ਜੀ, ਤੁਹਾਡੇ ਪਰਚਾ ਪਾਵਾਂਗਾ, ਤੁਸੀਂ ਬੁਲਾਓ ਹੋਰ ਕਿਹੜਾ ਬੰਦਾ। ਮੈਂ ਕਿਹਾ ਅਸੀਂ ਮੀਆਂ ਬੀਬੀ, ਤੀਜਾ ਬੰਦਾ ਹੈ ਕਿਹੜਾ? ਕਹਿੰਦਾ ਨਹੀਂ ਜਾਣੂਗੇ, ਤੀਜਾ ਬੰਦਾ ਵਿੱਚ ਪੇਸ਼ ਕਰ ਰਿਹਾ ਸਾਡਾ ਕੋਈ ਹੈ ਵੀ। ਉਸ ਟਾਈਮ ਜੇ ਮੇਰੇ ਸਾਹਮਣੇ ਕਹਿ ਰਿਹਾ, ਮੇਰੀ ਗੁੜੀਆ ਉਸ ਟਾਈਮ ਉੱਥੇ ਸੀ, ਮੇਰੀ ਬੇਟੀ ਉੱਥੇ ਸੀ, ਮੇਰੇ ਮਹੱਲੇ ਵਾਲੇ ਵੀ ਉੱਥੇ ਸੀ, ਦੋ ਤਿੰਨ ਜਨਾਨੀਆਂ ਉਹ ਵੀ ਨਾਲ ਸੀ ਉਹਨਾਂ ਦੇ, ਉਹ ਵੀ ਉੱਥੇ ਸੀ ਰਾਤ ਉਹ ਵੀ। ਹਾਂਜੀ ਹਾਂ, ਉਹਨਾਂ ਸਭ ਸਾਹਮਣੇ ਕਿਹਾ ਜੀ, ਮੈਨੂੰ ਕਿਹਾ ਨਹੀਂ। ਜਬ ਉਸ ਟਾਈਮ ਉੱਥੇ ਬਾਬੂ ਜੀ, ਬਾਬੂ ਰਾਮ ਤੋਂ ਹੈਗੇ ਪ੍ਰਧਾਨ ਜੀ, ਉਹਨਾਂ ਨੂੰ ਨਾਲ ਲੈ ਗਿਆ। ਸੋ ਉਹਨਾਂ ਦੇ ਜਾਣ ਤੋਂ ਪਹਿਲਾਂ ਚੁੱਪ ਕਰ ਗਏ ਸਾਰੇ ਨੇ।
ਬਿਹੇਵੀਅਰ ਕੀ ਹੈ ਪੁਲਿਸ ਮੁਲਾਜ਼ਮਾਂ ਦਾ ਤੁਹਾਡੇ ਪ੍ਰਤੀ?
ਬਸ ਖੁੰਦਕ ਕੱਢਣੀ, ਅਸੀਂ ਕਿਹੜਾ ਮਾੜਾ ਕਰਤਾ ਕਿਸੇ ਦਾ ਜੀ। ਹਾਂ, ਮੈਨੂੰ ਬਹੁਤ ਬੋਲਦੇ ਆ।
ਮੰਗ ਕੀ ਕਰ?
ਨਹੀਂ, ਤੁਸੀਂ ਕਹਿ ਰਹੇ ਤੁਹਾਡੀ ਬੇਟੀ ਦੇ ਸਾਹਮਣੇ ਗਾਲਾਂ ਕੱਢੀਆਂ, ਕਿਹਨੂੰ ਕੱਢੀਆਂ ਗਾਲਾਂ?
ਇਹਨੂੰ, ਮੇਰੀ ਵਾਈਫ ਨੂੰ। ਮੈਂ ਤਾਂ ਹੈ ਨਹੀਂ ਸੀ। ਉਹ ਬਾਬੂ ਸਾਹਮਣੇ, ਬਾਬਾ ਪ੍ਰਧਾਨ ਸਾਹਮਣੇ ਕਹਿੰਦਾ ਅੱਜ ਆਪਣੀ ਕੁੜੀ ਕਿਵੇਂ ਲੈ ਆਈ ਉਰੇ, ਇਹ ਬੱਚੀ ਇਕੱਲੀ ਨਹੀਂ ਰਹਿੰਦੀ ਘਰੇ, ਅਗੂ ਦਿਨ ਲੈ ਕੇ ਚੱਲ ਜਾਣਾ, ਆਉਣ ਜਾਣ ਕਰਨਾ ਕਰ ਲਾਂਗੇ। ਉਹਦੇ ਉਹਨੂੰ ਬਿਠਾ ਲਿਆ ਉੱਥੇ, ਇਹਨੂੰ ਬੁਲਾ, ਉਹਦੇ ਨੂੰ ਗਾਲਾਂ ਕੱਢੀ, ਬੇਟੀ ਉਹ ਨਾਲ ਸੀ ਮੇਰੇ। ਇਹਨਾਂ ਦੇ ਤਿੰਨਾਂ ਦੇ ਤਿੰਨੋਂ ਮੇਰੀ ਦੋਨੋਂ ਭਾਬੀਆਂ ਸੀ, ਉਹਨਾਂ ਦੋਨਾਂ ਦੇ ਫੋਨ, ਇਹਦੇ ਫੋਨ ਖੋਹ ਕੇ ਰੱਖ ਲਏ ਸਾਈਡ 'ਚ। ਫਿਰ ਉਹਨਾਂ ਗਾਲਾਂ ਗੂਲਾਂ ਕੱਢੀਆਂ, ਇਹ ਕੋਈ ਵੀਡੀਓ ਨਾ ਬਣਾ ਲੈਣੇ ਆ। ਫਿਰ ਉਹਨਾਂ ਨੇ ਫਿਰ ਕੋਈ ਗੱਲ ਨਹੀਂ। ਫਿਰ ਬੇਟੀ ਨੇ ਆ ਕੇ ਰਾਤ ਨੂੰ ਦੱਸਿਆ, ਪਾਪਾ ਮੈंने ਇਹਨਾਂ ਨੇ ਗਾਲਾਂ ਕੱਢੀ ਮੰਮੀ ਨੂੰ ਬਹੁਤ ਜ਼ਿਆਦਾ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਕਹਿੰਦਾ ਮੈਂ ਇਨਸਾਫ ਦਵਾ ਦਿਓ ਬਸ।
ਉੱਪਰ ਅਧਿਕਾਰੀਆਂ ਨਾਲ ਗੱਲਬਾਤ ਹੋ ਰਹੀ ਹੈ ਕੋਈ?
ਕੁਛ ਨਹੀਂ ਹੋ ਰਿਹਾ ਇਸ ਟਾਈਮ।
ਐਸਐਸਪੀ ਐਪਲੀਕੇਸ਼ਨ ਦਿੱਤੀ ਤੁਸੀਂ?
ਸਭ ਦਿੱਤੀ ਉਹਨਾਂ ਨੇ, ਲੀਡਰ ਸਾਹਿਬ ਨੇ ਮਾਰ ਕੇ ਡੀਐਸਪੀ ਨੂੰ ਪਾਤੀ ਸੀ, ਨਾਲ ਮੈਸੇਜ ਵੀ ਆ ਗਿਆ ਸਾਡੇ ਕੰਨੀ। ਸਾਡੀ ਤਾਂ ਮਤਲਬ ਫਾਈਲ ਜੋ ਆਉਂਦੀ ਹੈ ਨਾ, ਉਹ ਸਭ ਨੀਚੇ ਰਹਿ ਜਾਂਦੀ ਹੈ, ਉਹ ਉੱਪਰ ਪੈਸਾ ਚੱਲਦਾ ਬਸ।
ਇਹ ਸੁਸਾਈਡ ਕਰਨਾ ਸਹੀ ਰਸਤਾ ਹੈਗਾ? ਸੁਸਾਈਡ ਕਰਨਾ?
ਜੇ ਮਹਾਰਾਜ ਦੱਸੋ, ਹਮ ਸੋਏ ਰਸਤਾ ਇਹ ਹੈ, ਜਬ ਜਨਾਨੀ ਬਦਨਾਮ ਕਰੋਗੇ ਤਾਂ ਫਿਰ ਕੀ ਕਰੇਗੀ ਬਤਾਓ? ਕੀ ਕਰੇਗੀ ਜਨਾਨੀ ਦੱਸੋ? ਲੇਡੀਜ਼ ਕੀ ਕਰੇਗੀ ਜਿਹਨੂੰ ਬਦਨਾਮ ਤੁਸੀਂ ਪੁਲਿਸ ਵਾਲੇ ਦਾ ਬਦਨਾਮ ਕਰਨ ਲੱਗ ਜਾਣਗੇ, ਉਹ ਮਹੱਲੇ ਜਨਾਨੀਆਂ ਵੀਡੀਓ ਪਾ ਕੇ ਬਦਨਾਮ ਕਰਨ ਲੱਗ, ਫਿਰ ਕੀ ਰਹਿ ਗਿਆ ਜਨਾਨੀ ਵਾਸਤੇ? ਇੱਜ਼ਤ ਗਈ, ਪੂਰਾ ਮਹੱਲਾ ਗਵਾਹ ਬੈਠਾ ਹੈ। ਆ ਉਹ ਤਾਂ 2 ਮਹੀਨੇ 4 ਮਹੀਨੇ ਆਈ ਨੂੰ ਹੋਏ ਆ, ਪੂਰਾ ਮਹੱਲਾ ਗਵਾਹ ਬੈਠਾ ਇਸ ਟਾਈਮ। ਇਹ ਜੋਤੀ ਕਿਹੋ ਜਿਹੀ ਲੇਡੀਜ਼ ਹੈ? ਸਾਡੀ ਇੱਜ਼ਤ ਬਣੀ ਪਈ ਮਹੱਲੇ 'ਚ ਪੂਰੀ, ਉਹਨੇ ਸਾਰੀ ਮਿੱਟੀ ਪਾਤੀ ਉਹਨੇ ਆਪਣੇ ਪੈਸੇ ਚੱਕਰਾਂ 'ਚ। ਆਪ ਤੋਂ ਡਾਂਸ ਕਰਦੀ ਹੈ, ਘਰ ਵਾਲਾ ਚੰਡੀਗੜ੍ਹ ਕੰਮ ਕਰਦਾ, ਕਾਹਦਾ ਕਰਦਾ ਪੁੱਛੋ ਜੀ, ਕਿਹੜਾ ਕਿਹੜਾ ਕੰਮ ਕਰਦਾ ਉਹ? ਦੋ ਨੰਬਰ ਦਾ ਕੰਮ ਉਹ ਵੀ ਕਰਦਾ ਹੋਏਗਾ ਜਾਂ ਅਸੀਂ ਕਰਦਾ, ਉਹ ਵੀ ਤਾਂ ਕਰਦਾ ਦੋ ਨੰਬਰ ਦਾ ਕੰਮ।
ਉਹ ਸਾਨੂੰ ਵੀ ਅੱਜ ਇੰਟੀਮੇਸ਼ਨ ਆਈ ਹੈ, ਇੱਕ ਜੋਤੀ ਨਾਂ ਦੀ ਲੜਕੀ ਕੋਈ ਦਾਖਲ ਹੋਈ ਹੈ। ਉਹਦੇ ਅਸੀਂ ਵੈਰੀਫਾਈ ਕਰਨ ਦੇ ਪਤਾ ਲੱਗਿਆ ਉਹਦੇ ਬਰਖਲਾਫ ਇੱਕ ਸਵਾਤੀ ਨਾਂ ਦੀ ਲੇਡੀਜ਼ ਵੱਲੋਂ ਸਾਡੇ ਕੋਲੇ ਆਲਰੇਡੀ ਕੰਪਲੇਂਟ ਚੱਲਦੀ ਆ, ਜਿਹਦੇ ਵਿੱਚ ਉਹਨੇ ਇਹਦੇ ਤੇ ਕਾਫੀ ਸੀਰੀਅਸ ਐਲੀਗੇਸ਼ਨ ਲਾਏ ਗਏ ਨੇ। ਜੋ ਇਹਦਾ ਕੋਈ ਨੋਨ ਹੈ, ਇਹਦਾ ਕੋਈ ਫਰੈਂਡ ਹੈ, ਉਹਦੇ ਤੇ ਵੀ ਕਾਫੀ ਸੀਰੀਅਸ ਨਸ਼ੇ ਨੂੰ ਲੈ ਕੇ ਐਲੀਗੇਸ਼ਨ ਲਾਏ ਗਏ ਨੇ। ਸਾਡੇ ਕੋਲੇ ਵੀ ਉਹਦੀਆਂ ਕੋਈ ਇਨਪੁਟਸ ਹੈਗੀਆਂ ਨੇ। ਇਹ ਜੋ ਵੀ ਬਿਆਨ ਕਲਮਬੰਦ ਕਰਾਊਗੀ, ਅਸੀਂ ਉਹਨੂੰ ਵੈਰੀਫਾਈ ਕਰਾਂਗੇ ਤੇ ਜੋ ਇਹ ਕਿਹਨੇ ਕੀ ਇਹਦੇ ਬੈਕਗ੍ਰਾਉਂਡ ਕੀ ਹੈ, ਇਹ ਸਾਰਾ ਅਸੀਂ ਚੈੱਕ ਕਰਕੇ ਜੋ ਵੀ ਕਾਨੂੰਨੀ ਮੁਤਾਬਕ ਬਣਦੀ ਕਾਰਵਾਈ ਉਹ ਅਸੀਂ ਅਮਲ 'ਚ ਲਿਆਂਦੀ।
ਉਹਨਾਂ ਨੇ ਪੁਲਿਸ ਮੁਲਾਜ਼ਮ ਤੇ ਇਲਜ਼ਾਮ ਲਗਾਏ ਕਿ ਥਾਣੇ ਦੇ ਵਿੱਚ ਸਾਨੂੰ ਮਜਬੂਰ ਕੀਤਾ ਗਿਆ, ਗਾਲੀ ਗਲੋਚ ਕੀਤੀ ਗਈ ਤੇ ਗਲਤ ਸ਼ਬਦ ਵਰਤੇ ਗਏ।
ਥਾਣੇ ਦੇ ਵਿੱਚ ਮੈਂ ਤਕਰੀਬਨ ਅਸੀਂ ਹਾਜ਼ਰ ਹੀ ਹੁੰਦੇ ਹਾਂ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ। ਇਹ ਝੂਠੇ ਤੇ ਬੇਬੁਨਿਆਦ ਨੇ। ਇਹ ਪੁਲਿਸ ਤੇ ਦਬਾਅ ਪਾਉਣ ਦਾ ਤਰੀਕਾ ਹੁੰਦਾਗਾ ਕਈ ਬੰਦਿਆਂ ਦਾ, ਜੋ ਮਾੜੇ ਅਨਸਰ ਨੇ ਸਮਾਜ ਦੇ ਵਿੱਚ, ਵੀ ਇਸ ਤਰੀਕੇ ਨਾਲ ਅਸੀਂ ਦਾਖਲ ਹੋ ਕੇ ਪੁਲਿਸ ਤੇ ਐਲੀਗੇਸ਼ਨ ਲਾ ਕੇ ਵੀ ਪੁਲਿਸ ਸਾਡੇ ਖਿਲਾਫ ਕੋਈ ਕਾਰਵਾਈ ਨਾ ਕਰ ਸਕੇ। ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਨੀ ਆ। ਇਸ ਚੀਜ਼ਾਂ ਤੇ ਅਸੀਂ ਬਿਲਕੁਲ ਪ੍ਰੈਸ਼ਰ ਹੇਠ ਨਹੀਂ ਆਉਣਾ। ਜੇ ਕਿਸੇ ਮੁਲਾਜ਼ਮ ਦੀ ਗਲਤੀ ਹੋਊ, ਉਹ ਵੀ ਅਸੀਂ ਜ਼ਰੂਰ ਵੈਰੀਫਾਈ ਕਰਾਂਗੇ, ਪਰ ਅਜਿਹੀ ਗੱਲ ਹਜੇ ਤੱਕ ਫਿਲਹਾਲ ਕੋਈ ਸਾਹਮਣੇ ਨਹੀਂ ਆਈ।
ਉਹਨਾਂ ਨੇ ਐਸਐਸਪੀ ਕੋਲ ਦਰਖਾਸਤ ਦਿੱਤੀ ਹੈ ਕਿ ਕੋਤਵਾਲੀ ਪੁਲਿਸ ਵੱਲੋਂ ਨਹੀਂ ਉਹਨਾਂ ਦੀ ਕੋਈ ਮਦਦ ਕੀਤੀ, ਕਾਰਵਾਈ ਨਹੀਂ ਕੀਤੀ ਗਈ ਤਾਂ ਉਸ ਤੋਂ ਬਾਅਦ।
ਕੋਈ ਗੱਲ ਨਹੀਂ, ਮਾਨਯੋਗ ਐਸਐਸਪੀ ਸਾਹਿਬ ਕਿਸੇ ਹੋਰ ਤੋਂ ਵੀ ਵੈਰੀਫਾਈ ਕਰਾ ਸਕਦੇ ਨੇ, ਸੀਨੀਅਰ ਅਫਸਰ ਹੈਗੇ ਨੇ, ਉਹ ਵੈਰੀਫਾਈ ਹੋ ਜਾਊਗਾ।